Maur Mandi ਥਾਣੇ ਅੱਗੇ ਦਿਨ ਰਾਤ ਦਾ ਧਰਨਾ ਦੇ ਰਹੇ ਇਹ ਕਿਸਾਨ ਅਠਾਰਾਂ ਤੋਂ ਵੀਹ ਕਰੋੜ ਦੀ ਠੱਗੀ ਦਾ ਸ਼ਿਕਾਰ ਹੋਏ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਵਿਰੁੱਧ ਪਰਚਾ ਦਰਜ ਹੋਣ ਤੋਂ ਬਾਅਦ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ।
ਇਹ ਜੋ ਮਸਲਾ ਬਾਈ, ਇੱਕ ਸੌ ਅੱਸੀ ਦੇ ਕਰੀਬ ਪਰਿਵਾਰ ਨੇ। ਇਹ ਆੜ੍ਹਤੀ ਸੀ ਮੌੜ ਮੰਡੀ ਦੇ ਦੋ, ਸੰਜੀਵ ਕੁਮਾਰ ਉਰਫ ਵੀਰਵਾਲ, ਜਸਪਾਲ ਸਿੰਘ ਪੁੱਤਰ ਧੰਨ ਸਿੰਘ ਕਮਾਲੂ। ਇਹਨਾਂ ਦਾ ਪੈਸਟੀਸਾਈਡ ਦਾ ਤੇ ਆੜ੍ਹਤ ਦਾ ਕੰਮ ਸੀ। ਉੱਨੀ ਸੌ ਛਿਆਨਵੇਂ ਤੋਂ ਸਾਂਝਾ ਕੰਮ ਕਾਰੋਬਾਰ ਕਰ ਰਹੇ ਇਹ ਬੰਦੇ। ਜੋ ਵੀ ਜਦੋਂ ਨਰਮੇ ਨੂੰ ਸੁੰਡੀ ਪੈਣ ਲੱਗੀ ਆ, ਲੋਕ ਇਹਨਾਂ ਨੇ ਬੀਟੀ ਕੱਟ ਨਰਮਾ ਬੀ ਵੇਚਿਆ, ਲੋਕ ਇਹਨਾਂ ਨਾਲ ਜੁੜ ਗਏ ਵੀ ਵਧੀਆ ਬੀ ਦੇ ਰਹੇ ਆ ਇਹ, ਕਾਰੋਬਾਰ ਵਧੀਆ, ਲੋਕਾਂ ਨੇ ਫਸਲ ਵਧੀਆ ਹੋਈ। ਉਸ ਤੋਂ ਬਾਅਦ ਲੋਕਾਂ ਨਾਲ ਲਿੰਕ ਬਣ ਗਏ ਇਹਨਾਂ ਦੇ। ਇਹਨਾਂ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਆ ਕੇ ਕੀ ਕਰਿਆ, ਲੋਕਾਂ ਨੂੰ ਕਹਿਣ ਲੱਗੇ ਵੀ ਅਸੀਂ ਕਲੋਨੀ ਕੱਟ ਰਹੇ ਹਾਂ ਮੌੜ ਮਾਨਸਾ ਰੋਡ ਤੇ, ਵੀ ਤੁਸੀਂ ਸਾਨੂੰ ਐਡਵਾਂਸ ਪੈਸੇ ਦਿਓ ਤੇ ਤੁਹਾਨੂੰ ਸਸਤੇ ਦੇ ਵਿੱਚ ਪਲਾਟ ਦੇਵਾਂਗੇ। ਇਹ ਗੱਲ ਇਹਨਾਂ ਨੇ ਕਹਿ ਕੇ, ਚਲੋ ਜਿਵੇਂ ਵੀ ਕਿਸੇ ਫਸਲ ਦੇ ਪੈਸੇ ਸੀ, ਕਿਸੇ ਕੋਲੇ ਕੋਈ ਪਸ਼ੂ ਵੇਚਿਆ ਸੀ, ਕਿਸਾਨਾਂ ਨਾਲ ਇਹਨਾਂ ਨੇ ਰਾਬਤਾ ਕਾਇਮ ਕਰਿਆ ਕਰਕੇ ਲੋਕਾਂ ਤੋਂ ਪੈਸੇ ਇਹਨਾਂ ਨੇ ਲੈ ਲਏ। ਕਿਸੇ ਤੋਂ ਦਸ ਲੱਖ ਲੈ ਲਿਆ ਬਾਈ, ਜਿਹੋ ਜਿਹੀ ਕਪੈਸਿਟੀ ਦੇ ਹਿਸਾਬ ਨਾਲ, ਕਿਸੇ ਤੋਂ ਵੀਹ ਲੱਖ ਲੈ ਲਿਆ, ਕਿਸੇ ਤੋਂ ਪੰਜ ਲੱਖ ਰੁਪਈਆ ਲੈ ਲਿਆ। ਲੈ ਕੇ ਇਹਨਾਂ ਨੇ ਪੈਸੇ ਦੋ ਹਜ਼ਾਰ ਅਠਾਰਾਂ ਉੱਨੀ ਚ। ਉਦੋਂ ਬਾਅਦ ਚੱਲ ਪਿਆ ਕਰੋਨਾ। ਕਰੋਨਾ ਦੇ ਆਉਣ ਦੇ ਬਾਬਤ ਕੋਈ ਮਤਲਬ ਨਾ ਕੋਈ ਘਰਾਂ 'ਚੋਂ ਬਾਹਰ ਨਹੀਂ ਨਿਕਲਿਆ। ਕਰੋਨਾ ਤੋਂ ਬਾਅਦ ਦੋ ਹਜ਼ਾਰ ਤੇਈ 'ਚ ਜਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਦੱਸੋ ਸਾਨੂੰ ਪਲਾਟ ਦੇ ਰਹੇ ਹੋ ਜਾਂ ਸਾਨੂੰ ਤੁਸੀਂ ਪੇਮੈਂਟ ਮੋੜ ਰਹੇ ਹੋ? ਇਹ ਆਨਾਕਾਨੀ ਕਰਨ ਲੱਗੇ ਜੀ। ਕਹਿੰਦੇ ਅਸੀਂ ਕਲੋਨੀ ਰਜਿਸਟਰ ਕਰਵਾ ਲਈਏ ਵੀ ਉਦੋਂ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ, ਸਾਡੇ ਤੇ ਵਿਸ਼ਵਾਸ ਰੱਖੋ। ਵਿਸ਼ਵਾਸ ਵੀ ਇਹਨਾਂ ਤੇ ਇੰਨਾ ਬਣਿਆ ਹੋਇਆ ਸੀ ਕਿ ਲੋਕ ਅੱਜ ਤੋਂ ਕੋਈ ਵੀਹ ਸਾਲ ਪਹਿਲਾਂ ਜੁੜਿਆ ਹੋਇਆ ਸੀ ਇਹਨਾਂ ਨਾਲ, ਕੋਈ ਪੰਦਰਾਂ ਸਾਲ ਪਹਿਲਾਂ ਜੁੜਿਆ ਹੋਇਆ ਸੀਗਾ, ਵਿਸ਼ਵਾਸ ਤੇ ਕਰਕੇ ਇਹਨਾਂ ਨੂੰ ਮਤਲਬ ਪੈਸੇ ਦਿੱਤੇ ਸੀਗੇ। ਦੋ ਹਜ਼ਾਰ ਤੇਈ 'ਚ ਜਾ ਕੇ ਅਖੀਰ ਇਹਨਾਂ ਨੇ ਬਈ ਜਮਾ ਨੰਗੇ ਚਿੱਟੇ ਹੋਏ, ਕਹਿੰਦੇ ਵੀ ਅਸੀਂ ਕੋਈ ਤੁਹਾਨੂੰ ਪਲਾਟ ਨਹੀਂ ਦੇਣਾ, ਨਾ ਹੀ ਕੋਈ ਤੁਹਾਡੇ ਕੋਲ ਕੋਈ ਕੋਈ ਪੈਸਾ ਦੇਣਾ ਤੁਹਾਡਾ ਸੀ। ਸ਼ਰੇਆਮ ਮੁੱਕਰ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦੀ ਗੱਲ ਆ। ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਦੇ ਬਾਵਜੂਦ ਜਦੋਂ ਸਾਡੀ ਆਨਾਕਾਨੀ ਕੋਈ ਗੱਲਬਾਤ ਨਾ ਸੁਣੀ ਗਈ ਪ੍ਰਸ਼ਾਸਨ ਨੇ ਵੀ, ਅਸੀਂ ਧਰਨੇ ਤੇ ਬੈਠ ਗਏ ਬਾਈ ਉਰੇ ਛੇਵੇਂ ਮਹੀਨੇ ਦੀ ਉੱਨੀ ਤਰੀਕ ਨੂੰ ਧਰਨੇ ਤੇ ਬੈਠ ਕੇ, ਛੇਵੇਂ ਦੀ ਛੱਬੀ ਤਰੀਕ ਨੂੰ ਉਹਨਾਂ ਤੇ ਪਰਚਾ ਦਰਜ ਹੋ ਗਿਆ। ਪਰਚੇ ਦਾ ਪੰਜ ਬੰਦਿਆਂ ਤੇ ਸੀਗਾ ਜੀ, ਦੋ ਤਿੰਨ ਬੰਦੇ ਇਹਨਾਂ ਨੇ ਬਾਹਰ ਕੱਢਤੇ, ਪਰਚੇ ਇੱਕ ਸੌ ਵੀਹ ਵਿੱਚ ਰੱਖਤੇ, ਤਿੰਨ ਬੰ ਦੋ ਬੰਦਿਆਂ ਤੇ ਬਾਈ ਨੇਮ ਐਫ ਆਈ ਆਰ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ ਵੀ ਸਾਨੂੰ ਡੀ ਐਸ ਪੀ ਸਾਹਿਬ ਕਹਿੰਦੇ ਵੀ ਤੁਸੀਂ ਧਰਨਾ ਚੱਕ ਦਿਓ, ਵੀ ਇਹਨਾਂ ਦੇ ਪਰਚਾ ਹੋ ਗਿਆ, ਅਸੀਂ ਕਾਰਵਾਈ ਕਰਾਂਗੇ।
ਚਲੋ ਜੀ, ਅਸੀਂ ਧਰਨਾ ਸਮਾਪਤ ਕਰਤਾ ਸਤਾਈ ਤਰੀਕ ਨੂੰ। ਜਦੋਂ ਦੁਬਾਰਾ ਅਸੀਂ ਇਹਨਾਂ ਨੂੰ ਪੁੱਛਿਆ ਵੀ ਦੱਸੋ ਕੀ ਕਾਰਵਾਈ ਕਰ ਰਹੇ ਹੋ, ਇਹ ਕਹਿੰਦੇ ਜੀ ਅਸੀਂ ਇੱਕੀ ਤਰੀਕ ਤੱਕ ਨੋਟਿਸ ਦਿੱਤਾ ਹੋਇਆ ਸੀ, ਗ੍ਰਿਫਤਾਰ ਨਹੀਂ ਕਰ ਸਕਦੇ ਉਹਨਾਂ ਨੂੰ। ਚਲੋ ਠੀਕ ਹੈ ਜੀ, ਅਸੀਂ ਬਾਈ ਤਰੀਕ ਨੂੰ ਫੇਰ ਆਏ ਵੀ ਤੁਸੀਂ ਦੱਸੋ ਗ੍ਰਿਫਤਾਰ ਕਿਉਂ ਨਹੀਂ ਕਰ ਰਹੇ, ਹੁਣ ਕਿੱਥੇ ਗੱਲ ਖੜੀ ਹੈ। ਸਾਨੂੰ ਲਾਰਿਆਂ ਤੋਂ ਸਿਵਾਏ ਪ੍ਰਸ਼ਾਸਨ ਨੇ ਸਾਡੇ ਪੱਲੇ ਕੁਝ ਵੀ ਨਹੀਂ ਪਾਇਆ।
ਇਹ ਸੰਜੀਵ ਕੁਮਾਰ ਤੇ ਜੱਸੇ ਪ੍ਰਧਾਨ ਨਾਲ ਸਾਡੀ ਆੜਤ ਸੀ। ਇੱਕ ਅੱਠ ਲੱਖ ਰੁਪਏ ਦੀ ਤਾਂ ਇਹਨਾਂ ਨੇ ਮੇਰੇ ਪਿਤਾ ਦੇ ਨਾਂ ਤੇ ਲਿਮਟ ਬਣਾ ਲਈ ਜੀ, ਬੈਂਕ ਆਫ ਇੰਡੀਆ ਦੇ ਵਿੱਚ ਚੱਕ ਲਈ। ਜਿਸ ਇਹਨਾਂ ਦੀ ਬੈਂਕ ਮੈਨੇਜਰ ਨਾਲ ਗੱਲਬਾਤ ਸੀ, ਇਹਨਾਂ ਨੇ ਆਪ ਹੀ ਗਾਰੰਟੀ ਪਾਤੀ ਜ- ਸੰਜੀਵ ਕੁਮਾਰ ਨੇ, ਵੀਰਵਾਲ ਨੇ ਜੀ। ਅੱਠ ਲੱਖ ਰੁਪਏ ਸਾਡਾ ਉਹ ਲੈ ਗਏ, ਆਂਹਦੇ ਅਸੀਂ ਆਪ ਭਰ ਦਿਆ ਕਰਾਂਗੇ, ਆਪ ਹੀ ਵਿਆਜ ਭਰ ਦਿਆ ਕਰਾਂਗੇ। ਇਹ ਕੁਛ ਟਾਈਮ ਇਹ ਭਰਦੇ ਵੀ ਰਹੇ ਜੀ। ਹੁਣ ਅਖੀਰ ਤੇ ਇਹ ਆ ਜਦੋਂ ਹੁਣ ਕੁਛ ਟਾਈਮ ਚੱਲ ਕੇ ਹੁਣ ਇਹ ਭਰਨੋਂ ਹਟ ਗਈ ਜੀ। ਅੱਠ ਲੱਖ ਰੁਪਇਆ ਸਾਡਾ ਉਹ ਹੈ ਜੀ, ਉਹ ਸਾਨੂੰ ਵਿਆਜ ਪੈ ਗਿਆ। ਸਾਡਾ ਬਾਰਾਂ ਤੇਰਾਂ ਲੱਖ ਰੁਪਇਆ ਸਾਡਾ ਆੜ੍ਹਤ ਤੇ ਕੋਈ ਪੈਲੀ ਦਾ ਸੀ, ਕੁਛ ਮੇਰੀ ਭੈਣ ਵਿਧਵਾ ਜੀ, ਉਹਦੇ ਪੈਸੇ ਸੀ, ਉਹ ਵੀ ਅਸੀਂ ਇਹਨੂੰ ਫੜਾਤੇ। ਸਾਡਾ ਵੀਹ ਬਾਈ ਲੱਖ ਰੁਪਇਆ ਜੀ। ਇਹ ਅਸਲ ਮੰਗ ਤਾਂ ਸਾਡੀ ਆਹ ਹੈ ਜੀ, ਪੁਲਿਸ ਪ੍ਰਸ਼ਾਸਨ ਨੇ ਜਦੋਂ ਇਹਨਾਂ ਤੇ ਪਰਚਾ ਕ- ਅ, ਕਰਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ। ਹੁਣ ਜਦੋਂ ਸਾਡਾ ਪਰਚਾ ਉਹਦਾ ਗਾਹਾਂ ਅਗਲੀ ਕਾਰਵਾਈ ਤਾਂ ਗਾਹਾਂ ਅਦਾਲਤ ਦੀ ਨੂੰ ਦਬਾਵੇ ਨਾ ਦਬਾਵੇ। ਅਸਲ ਅਸੀਂ ਅ, ਪ੍ਰਸ਼ਾਸਨ ਨੂੰ ਅੱਗੇ ਬੇਨਤੀ ਵੀ ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ।
ਮੇਰਾ ਮੁੰਡਾ ਮਿਲਟਰੀ 'ਚ, ਉਹ ਬਾਹਰਲੇ ਦੇਸ਼ ਜਾ ਕੇ ਆਇਆ ਸੀਗਾ, ਕਾਰ 'ਚ ਭਰਤੀ ਹੋਇਆ ਸੀ। ਜਿਹੜੇ ਉਹਦੇ ਪੈਸੇ ਸੀਗੇ ਜੀ ਸਾਰੇ ਯਾਰੀ ਦੋਸਤੀ ਤੇ ਨੇ ਦੁਕਾਨ ਤੇ ਫੜਾ ਕੇ ਆਇਆ। ਇਹ ਕਹਿੰਦੇ ਬੈਂਕ 'ਚੋਂ ਇੱਕ ਮੌਕੇ ਜਵਾਬ ਮਿਲ ਜੂ, ਸਾਡੇ ਕੋਲੋਂ ਜਵਾਬ ਨਹੀਂ ਮਿਲਦਾ।
ਉਸ ਤੋਂ ਬਾਅਦ ਤੁਸੀਂ ਮੰਗ ਕੀਤੀ ਪੈਸੇ ਦੀ?
ਮੰਗ ਬਥੇਰੀ ਕੀਤੀ ਜੀ, ਕੋਲੇ ਕੁਛ ਨਹੀਂ ਦਿੱਤਾ ਮੈਨੂੰ।
ਹੂੰ।
ਕਹਿੰਦੇ ਜ਼ਮੀਨ ਲਿਖ ਲਓ, ਜ਼ਮੀਨ ਤੇ ਹੀ ਸਾਰੇ ਇਹਨਾਂ ਦੀਆਂ ਉਹ ਹੋਈਆਂ ਪਈਆਂ ਲਿਮਟਾਂ। ਆਉਣੇ ਆ ਮੁੜ ਜਾਂਦੇ ਆ, ਆਉਣੇ ਮੁੜ ਜਾਂ। ਤਿੰਨ ਵਾਰੀ ਧਰਨਾ ਲਾਇਆ, ਤੀਜੀ ਵਾਰ ਹੋ ਗਿਆ ਜੀ। ਪ੍ਰਸ਼ਾਸਨ ਨੂੰ ਜੇ ਹੋਰ ਫੜਨਾ ਹੋਵੇ ਕੰਧਾਂ ਟੱਪ ਕੇ ਵਗ ਜਾਣਗੇ, ਇਹਨਾਂ ਨਾਲ ਕੀ ਰਿਸ਼ਤੇਦਾਰੀ ਹੈ? ਘਰੇ ਜਾਂਦੇ ਜਵਾਕ ਪੈਂਦੇ ਆ ਭੱਜ ਕੇ ਲਿਆਂਦੇ ਟਾਲੇ ਕਿੱਥੋਂ, ਹੁਣ ਦਾ ਕੀ ਕਰੀਏ ਜੀ? ਤੁਰਿਆ ਜਾਂਦਾ ਨਹੀਂਗਾ, ਰਾਹ 'ਚ ਮੈਂ ਦੋ ਵਾਰੀ ਡਿੱਗਦਾ ਜਾਂਦਾ ਹੋਇਆ। ਐਂ ਕੀ ਪਤਾ ਸੀਗਾ ਵੀ ਐਂ ਕਰਨਗੇ। ਕਹਿੰਦੇ ਇੱਕ ਕਲੋਨੀ ਕੱਟਾਂਗੇ, ਤੈਨੂੰ ਪਲਾਟ ਦੇਵਾਂਗੇ ਵਧੀਆ, ਤੁਸੀਂ ਸਾਡੇ ਬਹੁਤ ਕੰਮ ਕਰਿਆ ਕਹਿੰਦਾ। ਮੈਂ ਉਹਦੇ ਵਿੱਚ ਜੀ ਉਹ ਹੋ ਗਿਆ, ਪਰ ਮੈਂ ਤਾਂ ਦੇਣ ਦੀ ਬਜਾਏ ਮੇਰੇ ਵਾਲੀ ਸਾਰਾ ਕੁਝ ਲੈ ਗਏ ਜੀ।
ਇਕੱਲੇ ਕਿਸਾਨਾਂ ਨਾਲ ਹੀ ਨਹੀਂ, ਬਹੁਤ ਸਾਰੇ ਮਜ਼ਦੂਰ ਪਰਿਵਾਰਾਂ ਨਾਲ ਵੀ ਇਹ ਠੱਗੀ ਹੋਈ ਹੈ।
ਤਿੰਨ ਮੈਸਾਂ ਵੇਚੀਆਂ ਸੀ, ਦਿਹਾੜੀ ਦੱਪਾ ਕਰਦੇ ਸੀ। ਇਹਦਾ ਬਾਪੂ ਜੀ ਮੰਜੇ 'ਚ ਪਿਆ, ਪੱਚੀ ਸਾਲ ਹੋ ਗਏ, ਮੁੰਡੇ ਨੂੰ ਹੁਣ ਚਾਰ ਸਾਲ ਹੋ ਗਏ ਦਰੰਗ ਹੋਇਆ।
ਤੁਹਾਡੇ ਕੋਲੇ ਉਹੀ ਪੌਣੇ ਦੋ ਲੱਖ ਰੁਪਈਆ ਸੀ ਜੋ ਤੁਸੀਂ ਆੜ੍ਹਤੀਏ ਨੂੰ ਦਿੱਤਾ?
ਹਾਂ।
ਹੁਣ ਪਰਿਵਾਰ ਕੀ ਕਰਦਾ ਹੈ?
ਕੁਛ ਨਹੀਂ, ਮੰਜਿਆਂ 'ਚ ਪਏ ਨੇ ਬਿਮਾਰ, ਕੀ ਕਰਨਾ ਸੀ, ਅਸੀਂ ਇੱਥੇ ਰੋਲਦੀਆਂ ਫਿਰਦੀਆਂ।
ਅਸੀਂ ਇੱਥੇ ਬੈਠੇ ਹਾਂ ਜੀ, ਕੋਈ ਦਿਹਾੜੀ ਵਾਲਾ ਨਹੀਂ, ਕੋਈ ਕੰਮਕਾਰ ਵਾਲਾ ਨਹੀਂ ਜੀ। ਦਿਨ ਰਾਤ ਬਸ ਇੱਥੇ ਤੁਰੇ ਫਿਰਦੇ ਹਾਂ ਜੀ। ਬਸ ਸਾਨੂੰ ਇਹੀ ਕਿਹਾ ਗਿਆ ਵੀ ਲਾਲਚ ਦਿੱਤਾ ਗਿਆ ਵੀ ਸਾਨੂੰ ਕਲੋਨੀਆਂ ਦੇਵਾਂਗੇ ਜਾਂ ਵਿਆਜ ਦੇਵਾਂਗੇ, ਕਿਵੇਂ ਇਹ ਕਰਕੇ ਸਾਨੂੰ ਵਿਸ਼ਵਾਸ ਦਵਾ ਕੇ ਧਰਾ ਲਏ ਜੀ ਸਾਰੇ ਪੈਸੇ। ਸਾਢੇ ਪੰਜ ਲੱਖ ਰੁਪਈਆ ਜੀ। ਹਾਂਜੀ, ਪੰਜ ਸਾਲ ਹੋ ਗਏ ਜੀ ਮੇਰੇ ਬੰਦੇ ਨੂੰ ਬੈਠੇ ਨੂੰ, ਅਧਰੰਗ ਹੋਇਆ ਜੀ, ਉੱਠ ਕੇ ਪਾਣੀ ਵੀ ਨਹੀਂ ਪੀ ਚੱਲ ਸਕਦੇ, ਬੈਠੇ ਆ ਮੰਜੇ ਤੇ ਬਸ।
ਘਰ ਦਾ ਗੁਜ਼ਾਰਾ ਹੁਣ ਕਿਵੇਂ?
ਨਹੀਂ ਜੀ, ਬੱਚਾ ਹੈਗਾ ਜੀ ਛੋਟਾ ਹੈਗਾ, ਕੋਈ ਗੁਜ਼ਾਰਾ ਨਹੀਂ ਹੈਗਾ ਜੀ। ਕੋਈ ਉਮੀਦ ਨਹੀਂ ਨਹੀਂ ਸਾਨੂੰ ਕੋਈ ਹਜੇ ਤਾਈਂ ਤਾਂ, ਜਿੰਨਾ ਚਿਰ ਕੋਈ ਹੱਲ ਨਹੀਂ ਬਣਦਾ ਜੀ।
ਕੋਈ ਹੱਲ ਨਹੀਂ ਬਣਦਾ, ਮੂਹਰੇ ਹੈਗੇ ਨੇ ਹੱਲ ਕਰਨ ਵਾਲੇ, ਜੇ ਹੱਲ ਬਣੂਗਾ ਤਾਂ ਸਾਨੂੰ
ਆ ਕੇ ਜਾਣੇ ਜੀ ਬਹਿ ਕੇ ਮੁੜ ਜਾਣੇ, ਕੋਈ ਗੱਲਬਾਤ ਨਹੀਂ ਸਾਡੀ ਸੁਣਦਾ ਜੀ, ਕੋਈ ਸੁਣਵਾਈ ਨਹੀਂ ਸਾਡੀ ਹੋ ਰਹੀ।
ਮੇਰੀ ਇਹਦੇ ਨਾਲ ਜੀ ਆੜਤ ਹੁੰਦੀ ਸੀਗੀ, ਵੀਹ ਸਾਲ ਹੋ ਗਏ ਜੀ ਇਹਦੇ ਨਾਲ ਆੜਤ ਪਈ ਨੂੰ। ਵੀ ਮੈਂ ਫਸਲ ਵੇਚਦਾ ਸੀਗਾ ਤੇ ਇਹਦੇ ਕੋਲ ਹੀ ਰੱਖ ਦਿੰਦਾ ਸੀ ਪੈਸੇ, ਵੀ ਲੈ ਲੈਂਦੇ ਸੀ ਮੈਥੋਂ ਤੇ ਜੀ ਮੁੜ ਕੇ ਬਸ ਆਹ ਚੀਜ਼ ਇੱਥੋਂ ਤੇ ਕਰਾ ਗਏ। ਪਰਿਵਾਰ ਜੀ ਘਰੋਂ ਸਾਨੂੰ ਗਾਲਾਂ ਮਿਲਦੀਆਂ ਜੀ ਹੁਣ ਰੋਜ਼ ਘਰੇ, ਅਸੀਂ ਤਾਂ ਘਰੇ ਨਹੀਂ ਵੜਦੇ ਡਰਦੇ। ਘਰੇ ਜਦੋਂ ਜਾਂਦੇ ਆ ਜਵਾਕ ਮਿਹਣੇ ਮਾਰਦੇ ਸਾਨੂੰ ਵੀ ਤੁਸੀਂ ਚੱਕ ਚੱਕ ਫੜਾਈ ਕਿਉਂ ਪੈਸੇ ਇਹਨਾਂ ਨੂੰ। ਪਰ ਸਾਨੂੰ ਵਿਸ਼ਵਾਸ ਹੀ ਇੰਨਾ ਬਣਿਆ ਸੀਗਾ ਜੀ ਇਹਨਾਂ ਤੇ ਵੀ ਸਾਨੂੰ ਤਾਂ ਐਂ ਲੱਗਣ ਲੱਗ ਗਿਆ ਵੀ ਆਪ ਦਾ ਹੀ ਪਰਿਵਾਰ ਹੈ ਇਹ, ਪਰ ਮਗਰੋਂ ਸਾਡੇ ਨਾਲ ਜੀ ਧੋਖਾ ਹੋ ਗਿਆ।
ਮੇਰੇ ਚਾਚਾ ਜੀ ਦਾ ਰੌਲਾ ਜੀ, ਉਹਦੇ ਨਾਲ ਆਇਆ ਸੀਗਾ ਮੈਂ ਬਾਰਾਂ ਲੱਖ ਰੁਪਈਆ ਬੈਂਕ ਚੋਂ ਕਢਾ ਕੇ ਦਿੱਤਾ ਸੀ ਜੀ।
ਅੱਛਾ।
ਆੜ੍ਹਤੀਏ ਨੂੰ ਉਹਦਾ ਨਾਲ ਲਿਆ ਸੀਗੀ ਜੱਸੇ ਪ੍ਰਧਾਨ ਦੀ, ਤੇ ਉਹ ਲਿਆ ਕੇ ਸਾਂਝੀ ਦੁਕਾਨ ਤੇ ਬਾਰਾਂ ਲੱਖ ਰੁਪਈਆ ਮੈਂ ਨਾਲ ਸੀਗਾ ਖੁਦ ਬੈਂਕ ਚੋਂ ਕਢਾ ਕੇ, ਮੇਰੇ ਚਾਚਾ ਜੀ ਦੇ ਨਾਲ, ਉਹ ਫੌਜੀ ਮਗਰ ਬੈਠੇ ਆ ਤੇ ਉਹ ਨਾਲ ਮੈਂ ਖੁਦ ਦੇ ਕੇ ਗਿਆ ਸੀ ਆ ਕੇ।
ਸਾਡਾ ਨੌ ਦਸ ਲੱਖ ਰੁਪਈਆ ਜੀ।
ਜੀ।
ਹੈਗੇ ਸੀਗੇ ਜੀ ਕੁਛ ਫਸਲ ਦੇ ਪੈਸੇ ਸੀਗੇ, ਕੁਛ ਬਾਪੂ ਨੇ ਇਕੱਠੇ ਕਰ ਰੱਖੇ ਸੀ, ਘਰ ਘੁਰ ਪਾਉਣਾ ਸੀਗਾ ਜੀ, ਤੇ ਇਸ ਤਰ੍ਹਾਂ ਹੀ ਇਕੱਠੇ ਕੀਤੇ ਹੋਏ ਸੀਗੇ।
ਤੁਸੀਂ ਕਿੰਨੇ ਪੈਸੇ ਲੈਣੇ ਹੈਗੇ?
ਮੈਂ ਦਸ ਤੋਂ ਬਾਰਾਂ ਲੱਖ ਰੁਪਈਆ ਲੈਣਾ ਜੀ।
ਇਹ ਪੈਸੇ ਕਿਵੇਂ ਦਿੱਤੇ ਤੁਸੀਂ, ਕਿਹੜੇ ਕਾਰਨ ਕਰਕੇ?
ਮੈਂ ਬੈਂਕ ਚੋਂ ਕਢਾ ਕੇ ਦਿੱਤੇ ਸੀਗੇ ਜੀ। ਇਹ ਕਹਿੰਦੇ ਸੀ ਵੀ ਕਲੋਨੀ ਕੱਟਾਂਗੇ, ਇਹਨਾਂ ਨੇ ਨਾ ਕੋਈ ਕਲੋਨੀ ਕੱਟੀ ਨਾ ਕੋਈ ਪੈਸਾ ਮੁੜਿਆ। ਜਦੋਂ ਵੀ ਅਸੀਂ ਪੈਸੇ ਦੀ ਮੰਗ ਕਰਦੇ ਸੀ, ਅਸੀਂ ਕਲੋਨੀ ਕੱਟ ਕੇ ਦੇਵਾਂਗੇ ਪੈਸੇ, ਚਾਰ ਹਜ਼ਾਰ ਗਜ ਮਗਰ ਘੱਟ ਦੇਵਾਂਗੇ।
ਮੇਰਾ ਹੈਗਾ ਸੱਤ ਲੱਖ ਰੁਪਈਆ ਜੀ।
ਹੂੰ ਕਿੰਨਾ ਸਮਾਂ ਪਹਿਲਾਂ ਦਿੱਤਾ?
ਇਹ ਬਾਕੀ ਸੱਤ ਤਾਂ ਮੇਰਾ ਜੀ, ਮਤਲਬ ਕਿ ਮੇਰੀਆਂ ਸਿਸਟਰਾਂ ਨੇ ਜੀ ਤਿੰਨ, ਇੱਕ ਤੋਂ ਲਿਆਏ ਬੈਠਾ ਬਾਰਾਂ ਲੱਖ ਜੀ, ਇੱਕ ਤੋਂ ਸਤਾਰਾਂ ਲੱਖ, ਇੱਕ ਤੋਂ ਪੰਦਰਾਂ ਲੱਖ। ਟੋਟਲ ਸਾਡਾ ਲਗਭਗ ਪੰਜਾਹ ਬਵੰਜਾ ਲੱਖ ਰੁਪਈਆ ਇਹਦੇ ਮੰਨੀ ਜੀ, ਦੋਨਾਂ ਮੰਨੀ। ਇਹ ਆਪਾਂ ਇਹਨਾਂ ਨੂੰ ਠੱਗ ਤਾਂ ਕਹਿ ਨਹੀਂ ਸਕਦੇ, ਮੈਂ ਤਾਂ ਇਹਨਾਂ ਦਾ ਗਰੋਹ ਸਮਝਦਾ ਜੀ। ਇਹ ਛੋਟ ਪਹਿਲੇ ਹੀ ਇਹਨਾਂ ਨੂੰ ਸਾਡੇ ਦੇ ਸਮਝ ਨਹੀਂ ਆਈ ਪਿੰਡ ਨੂੰ ਲਾ ਲਓ, ਇਹਨਾਂ ਨੇ ਇਕੱਠਿਆਂ ਨੇ ਪਹਿਲਾਂ ਨੇ ਪੈਸਟੀਸਾਈਡ ਦਾ ਕੰਮ, ਬੀਜ ਦਾ ਕੰਮ ਕਰਿਆ ਇਹਨਾਂ ਨੇ। ਉਦੋਂ ਬੀ ਕੀ ਸੀਗਾ, ਇਹ ਬੀ ਲਿਆਉਂਦੇ ਦੋ ਢਾਈ ਸੌ ਰੁਪਏ ਪੈਕਟ। ਮੈਂ ਪਹਿਲਾਂ ਪੈਸਟੀਸਾਈਡ 'ਚ ਕੰਮ ਕਰਿਆ, ਮੈਨੂੰ ਇਹਦੇ ਬਾਰੇ ਪਤਾ ਇਹਨਾਂ ਬਾਰੇ। ਦੋ ਢਾਈ ਸੌ ਦਾ ਪੈਕਟ ਗੱਟਿਆਂ 'ਚ ਆਉਂਦਾ ਸੀ, ਗੱਟਿਆਂ 'ਚੋਂ ਲਿਆ ਕੇ ਇਹਨਾਂ ਨੇ ਇੱਥੇ ਭਰਦੇ ਪੈਕਟ, ਦਿੱਲੀਓਂ ਲਿਆ ਕੇ ਪੈਕਟ ਭਰਾ ਕੇ ਕਰ ਕਰਕੇ ਸੀਲ ਲੋਕਾਂ ਨੂੰ ਇਹਨਾਂ ਨੇ ਤੇਈ ਤੇਈ ਚੌਵੀ ਚੌਵੀ ਸੌ ਦਾ ਪੈਕਟ ਵੇਚਿਆ। ਉਹਦੇ ਵਿੱਚੋਂ ਇਹਨਾਂ ਨੇ ਬਹੁਤ ਜ਼ਿਆਦਾ ਕਮਾਈ ਕਰੀ। ਉਸ ਤੋਂ ਬਾਅਦ ਇਹਨਾਂ ਨੇ ਕੰਮ ਤੋਰ ਲਿਆ ਜੀ ਜ਼ਮੀਨਾਂ ਦਾ, ਜਿਹੜਾ ਮੱਖਣ ਸਿੰਘ ਕੋਟਲੀ ਦੱਸ ਕੇ ਗਿਆ, ਇਹ ਦਵਾਉਂਦਾ ਵੀ ਰਿਹਾ। ਉਸ ਤੋਂ ਬਾਅਦ ਇਹਨਾਂ ਨੇ ਉਹ 'ਚ ਕਮਾਈ ਕਰੀ ਗਏ। ਉਸ ਤੋਂ ਬਾਅਦ ਇਹਨਾਂ ਨੇ ਪਲਾਟਾਂ ਦਾ ਇਹਨਾਂ ਨੇ ਆਖਿਆ ਜੀ ਠੱਗੀ ਮਾਰੀ ਗਏ ਲੋਕਾਂ ਨਾਲ ਕਿਸੇ ਹਿਸਾਬ ਨਾਲ। ਪਹਿਲਾਂ ਬੀਜ ਮਾਰੀ, ਫਿਰ ਇਹਨਾਂ ਨੇ ਇਹੋ ਜਿਹੀ ਠੱਗੀ ਮਾਰੀ, ਹਰੇਕ ਬੰਦੇ ਨੂੰ ਇਕੱਲੇ ਨੂੰ ਕੱਢ ਲੈਂਦੇ ਸੀਗੇ ਜੀ, ਐਂ ਕਰਕੇ ਆਪਾਂ ਕੱਟਣੀ ਆ ਕਲੋਨੀ, ਤੇਰੀ ਨਾਲ ਵਧੀਆ ਸਾਡੀ ਜਾਣ ਪਛਾਣ ਆ, ਆਪਣਾ ਲੈਣ ਦੇਣ ਵਧੀਆ ਚੱਲਦਾ, ਤੁਹਾਨੂੰ ਅਸੀਂ ਵਧੀਆ, ਤੁਸੀਂ ਦੋ ਰੁਪਈਏ ਬਣਨਗੇ, ਤੁਸੀਂ ਸਾਡੇ ਵਾਸਤੇ ਬੰਦੇ ਵਧੀਆ ਹੋ। ਲੋਕਾਂ ਨੇ ਇਹੋ ਜਿਹਾ ਧਿਆ ਧਿਆ ਕੇ ਠੱਗੀ ਮਾਰੀ ਜੀ, ਤੁਹਾਨੂੰ ਅਸੀਂ ਪਲਾਟ ਦੇਵਾਂਗੇ। ਹੁਣ ਮੈ- ਮੈਨੂੰ ਵਰਗਿਆਂ ਨੂੰ ਐ ਹੋਗਾ ਜੀ, ਭੈਣ ਵਰਗੇ ਤੋਂ ਪੈਸੇ ਦਵਾ ਦੇ ਜੀ, ਆਪਾਂ ਫਰੰਟ ਤੇ ਹੀ ਲੈ ਲਾਂਗੇ ਖਬਣੀ। ਜਿਹੜਾ ਫਰੰਟ ਇਹਨਾਂ ਨੇ ਤਾਂ ਇਹੋ ਜਿਹੇ ਧਰ ਕੇ ਠੱਗੀ ਮਾਰੀ, ਮੁੜ ਕੇ ਇਹਨਾਂ ਨੇ ਆ ਲਿਆ ਤੇ ਤਿੰਨ ਸਾਲ ਹੋ ਗਏ, ਕਿਤੇ ਕਿਤੇ ਧਰਨਾ ਲਾਉਣੇ ਆ, ਕਦੇ ਕਿਤੇ ਧਰਨਾ ਲਾਉਣਾ, ਨਾ ਕੋਈ ਸਾਡੇ ਸੁਣਵਾਈ ਆ। ਸਾਡੇ ਪਿੰਡੋਂ ਗਰੀਬਾਂ ਪਰਿਵਾਰਾਂ ਦੇ ਇਹੋ ਜਿਹੇ ਪੈਸੇ ਆ ਜਿਹੜੇ ਮੰਜੇ 'ਚ ਪੈ ਗਏ, ਇੱਕ ਦੋ ਦੀ ਡੈਥ ਹੋਣ ਵਾਲੀ ਹੈ ਜੀ, ਜਮਾਂ ਮੰਜੇ 'ਚ ਪਏ ਆ ਵਿਚਾਰੇ। ਤੇ ਇਸੇ ਕਰਕੇ ਹੌਂਕਾ ਲੈ ਗਏ। ਵਧੀਆ ਕੰਮ ਕਾਰ ਕਰਦੇ ਸੀ ਜੀ, ਆਪਣਾ ਕਮਾਈ ਕੀ ਕਰੂ, ਜਿਹੜੀ ਕਮਾਈ ਕਰੀ ਸੀ ਉਹ ਤਾਂ ਆਪਾਂ ਸੇਠਾਂ ਨੂੰ ਫੜਾਤੀ।
ਹੁਣ ਪਰ
ਇੱਥੇ ਹੁਣ ਆਹ ਬੈਠੇ ਆਗੇ, ਚਾਲੀ ਚਾਲੀ ਲੱਖ ਰੁਪਈਆ ਲੋਕਾਂ ਨੇ ਲੈਣਾ। ਆਹ ਮੱਖੀਆਂ ਦਾ ਘਰ ਆ ਇੱਥੇ, ਕੱਲ੍ਹ ਮੈਂ ਇੱਥੇ ਸਾਰਾ ਦਿਨ ਮੀਂਹ 'ਚ ਖੜੇ ਰਹੇ ਆ, ਨਾ ਕਿਤੇ ਖੜ੍ਹਨ ਨੂੰ ਜਗ੍ਹਾ ਨਾ ਬੈਠਣ ਨੂੰ। ਅੰਦਰ ਜੇ ਵੜਦੇ ਅੰਦਰ ਪ੍ਰਸ਼ਾਸਨ ਨਹੀਂ ਵੜਨ ਦਿੰਦਾ। ਉਹ ਕਹਿੰਦਾ ਜੇ ਪੱਖੇ ਧਰੇ ਤਾਂ ਉਹ ਕਹਿੰਦੇ ਪੱਖੇ ਚੱਕੋ ਇੱਥੇ। ਨਾ ਸਾਡੇ ਕੋਲ ਕੋਈ ਸਾਧਨ ਸੀ ਜੀ, ਪੱਖੇ ਅਸੀਂ ਕਿੱਥੇ ਧਰ ਗਏ। ਉਧਰੋਂ ਆਏ ਸੀ ਜੀ ਕੋਈ ਕਰੰਟ ਨਾ ਲੱਗੂ, ਕਿ ਤਾਰਾਂ 'ਚੋਂ ਪੱਗ ਪਿੰਨ ਜੇ ਲਾ ਦਿੰਦੇ ਆ ਜੀ। ਇੱਥੇ ਕੱਲ੍ਹ ਇੱਕ ਦੀ ਉਹੀ ਮੌਤ ਹੋ ਜਾਣੀ ਸੀਗੀ। ਅਸੀਂ ਭੱਜ ਕੇ ਪਲੱਗ ਕੱਢੇ। ਸਾਡਾ ਤਾਂ ਆਹ ਹਾਲਾਤ ਹੋਇਆ, ਨਾ ਕੋਈ ਸਾਡੀ ਪ੍ਰਸ਼ਾਸਨ ਸੁਣਦਾ ਤੇ ਉਹਨਾਂ ਨੇ ਪੈਸੇ ਵਾਲਿਆਂ ਦਾ ਸੁਣਨੀ ਕਿਸੇ, ਉਹ ਤਾਂ ਮੌਜਾਂ ਨਾਲ ਏਸੀਆਂ 'ਚ ਬੈਠੇ ਆ, ਅਸੀਂ ਅਸੀਂ ਆਹ ਏਸੀ 'ਚ ਬੈਠੇ ਆ ਜੀ, ਆਹ ਤੁਹਾਡੇ ਸਾਹਮਣੇ ਆ।
ਕਿਸਾਨਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਕਿਸੇ ਸ਼ਹਿ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕਰ ਰਿਹਾ। ਤਾਂ ਅਸੀਂ ਇਸ ਗੱਲ ਦਾ ਪ੍ਰਸ਼ਾਸਨ ਦਾ ਪੱਖ ਲੈਣਾ ਚਾਹਿਆ ਤਾਂ ਥਾਣਾ ਮੌੜ ਦੇ ਐਸਐਚਓ ਬਲਵਿੰਦਰ ਸਿੰਘ ਨੇ ਇੱਕ ਬਹਾਨੇ ਦੇ ਨਾਲ ਥਾਣੇ 'ਚੋਂ ਬਾਹਰ ਜਾਣਾ ਹੀ ਠੀਕ ਸਮਝਿਆ।